ਅਕਾਲ ਜੀ, ਤੁਸੀਂ ਜੁੜੇ ਜੇ 9 ਪ੍ਰੋ ਪੰਜਾਬ ਦੇ ਨਾਲ ਤੇ ਮੈਂ ਹਾਂ ਨਵਦੀਪ ਸਿੰਘ। ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਸਾਰੀਆਂ ਪਾਰਟੀਆਂ ਇਸ ਟਾਈਮ ਤੇ ਪੱਬਾਂ ਭਾਰ ਹੋਈਆਂ ਪਈਆਂ ਵਾ। ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਾ ਪਿਆ ਵਾ ਆਪਣੇ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਵਾਸਤੇ। ਇਸ ਸਬੰਧ ਦੇ ਵਿੱਚ ਅੱਜ ਗੱਲਬਾਤ ਕਰਨ ਪਹੁੰਚੇ ਹਾਂ ਕਾਂਗਰਸ ਪਾਰਟੀ ਦੇ ਕੁਲਬੀਰ ਸਿੰਘ ਜੀਰਾ ਜੀ ਦੀ ਜਿਹੜੀ ਚੋਣ ਮੁਹਿੰਮ ਆ ਕਿਸ ਤਰ੍ਹਾਂ ਚੱਲ ਰਹੀ ਆ ਤੇ ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਉਹਨਾਂ ਨੂੰ ਹੁੰਗਾਰਾ ਮਿਲਿਆ। ਸਾਡੇ ਨਾਲ ਮੌਜੂਦ ਨੇ ਕਾਂਗਰਸ ਪਾਰਟੀ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਆਪਣੀ ਸੇਵਾ ਨਿਭਾ ਰਹੇ ਰਿਤਿਕ ਅਰੋੜਾ ਜੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਆ ਕਿਸ ਤਰ੍ਹਾਂ ਦੀ ਚੋਣ ਮੁਹਿੰਮ ਜਿਹੜੀ ਉਹਨਾਂ ਵੱਲੋਂ ਚੱਲ ਰਹੀ ਆ ਤੇ ਉਹਨਾਂ ਵੱਲੋਂ ਇਸ ਮੁਹਿੰਮ ਦੇ ਵਿੱਚ ਕੀ ਯੋਗਦਾਨ ਪਾਇਆ ਜਾ ਰਿਹਾ ਵਾ। ਸਭ ਤੋਂ ਪਹਿਲਾਂ ਰਿਤਿਕ ਅਰੋੜਾ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਆ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਰਿਤਿਕ ਸਰ, ਸਭ ਤੋਂ ਪਹਿਲਾਂ ਤੇ ਇਹ ਜਾਣਾਂਗੇ ਕਿ ਕੁਲਬੀਰ ਸਿੰਘ ਜੀਰਾ ਦੀ ਜਿਹੜੀ ਚੋਣ ਮੁਹਿੰਮ ਆ ਉਹ ਚੱਲ ਰਹੀ ਆ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਲੋਕਾਂ ਵੱਲੋਂ, ਕਿਸ ਤਰ੍ਹਾਂ ਦਾ ਪਿਆਰ ਮਿਲ ਰਿਹਾ ਵਾ?
ਦੇਖੋ ਜੀ, ਪਹਿਲਾਂ ਤਾਂ ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦਾ ਕਿ ਖਡੂਰ ਸਾਹਿਬ ਹਲਕੇ ਨੇ ਇੱਕ ਬਹੁਤ ਹੀ ਵਧੀਆ ਜਿਹੜਾ ਕੈਂਡੀਡੇਟ, ਨੌਜਵਾਨ ਕੈਂਡੀਡੇਟ ਦਿੱਤਾ ਕਿ ਯੂਥ ਜਾਂ ਨੌਜਵਾਨ ਹਰ ਇੱਕ ਵਰਗ ਦੇ ਲੋਕ ਏਡੇ ਖੁਸ਼ ਨੇ ਕਿ ਉਹ ਹਰ ਇੱਕ ਨਾਲ ਇੰਨੇ ਪਿਆਰ ਨਾਲ ਮਿਲਦੇ ਨੇ, ਕਿਉਂਕਿ ਸ਼ੁਰੂ ਤੋਂ ਪਹਿਲਾਂ ਐਮਐਲਏ ਰਹੇ, ਲੋਕਾਂ ਨੂੰ ਉਹਨਾਂ ਬਾਰੇ ਪਤਾ ਹੈ, ਉਹਨਾਂ ਦੇ ਸੁਭਾਅ ਬਾਰੇ ਪਤਾ ਹੈ। ਸੋ ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਹੈ। ਲੋਕ ਖੁਦ ਹੁੰਮ ਹੁਮਾ ਕੇ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਹੈ, ਆਪਣੀ ਮਿਹਨਤ ਨਾਲ, ਜ਼ੋਰਾਂ ਸ਼ੋਰਾਂ ਨਾਲ ਉੱਥੇ ਪਹੁੰਚਦੇ ਨੇ ਅਤੇ ਉਹਨਾਂ ਨੂੰ ਖੂਬ ਪਿਆਰ ਦਿੰਦੇ ਨੇ। ਅਤੇ ਮੈਨੂੰ ਉਮੀਦ ਹੈ ਕਿ 1 ਜੂਨ ਨੂੰ ਲੋਕ ਵੋਟਾਂ ਪਾ ਕੇ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਨੂੰ ਕਾਮਯਾਬ ਕਰਨਗੇ।
ਤੁਹਾਡੇ ਵੱਲੋਂ ਇਸ ਚੋਣ ਮੁਹਿੰਮ ਦੇ ਵਿੱਚ ਕੀ ਭੂਮਿਕਾ ਨਿਭਾਈ ਜਾ ਰਹੀ ਆ, ਕੀ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੋਈ ਹੈ?
ਦੇਖੋ ਜੀ, ਅਸੀਂ ਆਲ ਓਵਰ ਤਰਨਤਾਰਨ ਸ਼ਹਿਰ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ ਕਿ 23 ਦੇ ਜਿਹੜੀਆਂ 23 ਵਾਰਡਾਂ ਹੈ, ਇਹਦੇ 'ਚ ਸਾਡੀਆਂ ਡਿਊਟੀਆਂ ਲੱਗੀਆਂ ਅਤੇ ਅਸੀਂ ਸਿਟੀ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ ਵੀ ਵੱਧ ਤੋਂ ਵੱਧ ਜਿਹੜੀ ਸ਼ਹਿਰ ਦੇ ਵਿੱਚੋਂ ਲੀਡ ਆ ਉਹ ਕਾਂਗਰਸ ਪਾਰਟੀ ਨੂੰ ਮਿਲੇ। ਸੋ ਅਸੀਂ ਦਿਨ ਰਾਤ ਲੱਗੇ ਹਾਂ ਵੀ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਨੂੰ ਲੋਕ ਸਭਾ ਦੇ ਵਿੱਚ 4 ਜੂਨ ਨੂੰ ਜਿਹੜਾ ਕਿ ਰਿਜ਼ਲਟ ਆਉਣਾ, ਕੁਲਬੀਰ ਸਿੰਘ ਜੀਰਾ ਜੀ ਜਿੱਤਣ ਅਤੇ ਲੋਕ ਸਭਾ ਦੇ ਵਿੱਚ ਉਹ ਜਾਣ ਅਤੇ ਖਡੂਰ ਸਾਹਿਬ ਚਾਹੇ ਤਰਨਤਾਰਨ ਹਲਕੇ ਦੀ ਗੱਲ ਹੋਵੇ ਉਹ ਰੱਖਣ। ਅਤੇ ਹਾਲੀ ਪਿੱਛੇ ਜੇ 3-4 ਦਿਨ ਪਹਿਲਾਂ ਉਹਨਾਂ ਨੂੰ ਮੈਂ ਆਪਣੇ ਸ਼ੋਰੂਮ ਦੇ ਬਾਹਰ ਤੋਂ ਲੱਡੂਆਂ ਨਾਲ ਤੋਲਿਆ ਸੀ ਅਤੇ ਮਹਾਰਾਜ ਜੀ ਦਾ ਸਰੂਪ ਦਿੱਤਾ ਸੀ। ਉਹਨਾਂ ਨੇ ਉੱਤੇ ਸਹੁੰ ਖਾ ਕੇ ਗੱਲ ਕਹੀ ਹੈ ਕਿ ਹਫ਼ਤੇ ਦਾ ਜਿਹੜਾ ਬੁੱਧਵਾਰ ਹੋਏਗਾ, ਜੇ ਮੈਨੂੰ ਲੋਕ ਜਿਤਾਉਂਦੇ ਨੇ ਤਾਂ ਮੈਂ ਆਪਣਾ ਬਕਾਇਦਾ ਤੌਰ 'ਤੇ ਇੱਥੇ ਦਫ਼ਤਰ ਬਣਾਊਂਗਾ ਅਤੇ ਲੋਕਾਂ ਦੀਆਂ ਹਰ ਬੁੱਧਵਾਰ ਇੱਥੇ ਸਮੱਸਿਆਵਾਂ ਸੁਣਿਆ ਕਰੂੰਗਾ।
ਅਗਰ ਗੱਲ ਕੀਤੀ ਜਾਵੇ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਵਾ, ਉਹਨਾਂ ਦੇ ਕੈਂਡੀਡੇਟ ਲਾਲਜੀਤ ਸਿੰਘ ਭੁੱਲਰ ਵੀ ਮੈਦਾਨ ਦੇ ਵਿੱਚ ਨੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਜੇ ਉਹਨਾਂ ਦੀ ਕਾਰਗੁਜ਼ਾਰੀ ਮੌਜੂਦਾ ਸਰਕਾਰ ਦੀ?
ਦੇਖੋ, ਉਹ ਮੰਤਰੀ ਹੀ, ਮੈਂ ਤਾਂ ਇਹ ਗੱਲ ਕਹੂੰਗਾ ਵੀ ਸੀਐਮ ਸਾਹਿਬ ਨੂੰ ਜੇ ਕਹਿੰਦੇ ਸੀ ਆਮ ਲੋਕਾਂ ਦੇ ਵਿੱਚੋਂ ਚੁਣਨਾ ਹੈ, ਕਿਉਂ ਤੁਸੀਂ ਇੱਕ ਕਿਸੇ ਰਕਸ਼ੇ ਵਾਲੇ ਨੂੰ ਟਿਕਟ ਕਿਉਂ ਨਹੀਂ ਦੇ ਦਿੱਤੀ? ਕਿਉਂ ਤੁਸੀਂ ਕਿਸੇ ਚਾਹ ਵਾਲੇ ਨੂੰ ਟਿਕਟ ਕਿਉਂ ਨਹੀਂ ਦੇ ਦਿੱਤੀ? ਤੁਹਾਨੂੰ ਸਾਰੀ ਜਗ੍ਹਾ ਮੰਤਰੀ ਹੀ ਲੱਭੇ। ਕੀ ਗੱਲ, ਮੰਤਰੀਆਂ ਤੋਂ ਇਲਾਵਾ ਕੋਈ ਕੈਪੇਬਲ ਨਹੀਂ ਲੱਭਾ? ਜੇ ਮੰਤਰੀ ਲੱਭੇ ਤੇ ਉਹਨਾਂ ਨੇ ਕਿੰਨੇ ਹੀ ਗਲਤ ਸ਼ਬਦਾਵਲੀ ਜਿਹੜੀ ਕੁਝ ਦਿਨ ਪਹਿਲੇ ਵਰਤੀ ਗਈ, ਫਿਰ ਸੀਐਮ ਸਾਹਿਬ ਨੇ ਵੀ ਮਾਫੀ ਮੰਗੀ ਤੇ ਮੰਤਰੀ ਸਾਹਿਬ ਨੇ ਵੀ ਮੰਗੀ, ਪਰ ਲੋਕਾਂ ਦਾ ਉਸ ਗੱਲ ਕਰਕੇ ਰੋਸ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਲੋਕਾਂ ਨੂੰ ਇੰਨਾ ਉਹ ਪਿਆਰ ਦੇ ਰਹੇ ਨੇ। ਤੇ ਇਸੇ ਕਰਕੇ ਮੈਨੂੰ ਉਮੀਦ ਹੈ ਵੀ 4 ਜੂਨ ਨੂੰ ਜਿਹੜਾ ਕਿ ਰਿਜ਼ਲਟ ਹੈ, ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਏਗਾ।
ਰਿਤਿਕ ਜੀ, ਕੀ ਤੁਹਾਨੂੰ ਲੱਗਦਾ ਪਹਿਲਾਂ ਗਲਤੀ ਕਰਕੇ ਸ਼ਬਦ ਬੋਲ ਕੇ ਫਿਰ ਮਾਫੀ ਮੰਗ ਲੈਣਾ ਉਹਨਾਂ ਵੱਲੋਂ, ਇਹ ਜਾਇਜ਼ ਹੈ?
ਨਹੀਂ, ਜਾਇਜ਼ ਦੇਖੋ, ਪਹਿਲਾਂ ਲੀਡਰ ਉਹ ਹੁੰਦਾ ਹੈ, ਲੀਡਰ ਆਪਾਂ ਕਿਉਂ ਕਹਿੰਦੇ ਹਾਂ ਵੀ ਉਹ ਸੋਚ ਸਮਝ ਕੇ ਬੋਲੇ। ਜਿਹੜਾ ਬੰਦਾ ਸੋਚ ਸਮਝ ਕੇ ਬੋਲ ਨਹੀਂ ਸਕਦਾ, ਉਸ ਨੂੰ ਆਪਾਂ ਆਪਣਾ ਲੀਡਰ ਕਿਵੇਂ, ਉਹ ਲੀਡ ਕਿਵੇਂ ਕਰੇਗਾ? ਲੀਡਰ ਨੂੰ ਹੁੰਦਾ ਇੱਕ ਨਾਲ ਸਾਰਿਆਂ ਨੂੰ ਲੈ ਕੇ ਚੱਲਣਾ। ਜੇ ਤੁਸੀਂ ਕਿ ਧਰਮ ਬਾਰੇ ਜਾਂ ਗਲਤ ਲੋਕਾਂ ਬਾਰੇ ਆਪਣੀਆਂ ਟਿੱਪਣੀਆਂ ਦਿਓਗੇ ਤੇ ਉਹ ਚੰਗਾ ਨਹੀਂ ਲੱਗਦਾ। ਸੋ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ।
ਕਹਿਣ ਦਾ ਮਤਲਬ ਕਿ ਉਹਨਾਂ ਨੂੰ ਖਮਿਆਜਾ ਭੁਗਤਣਾ ਪੈ ਸਕਦਾ ਵਾ ਲਾਲਜੀਤ ਸਿੰਘ ਭੁੱਲਰ
ਬਿਲਕੁਲ ਜੀ, ਭੁਗਤਣਗੇ। ਲੋਕਾਂ ਦੇ ਵਿੱਚ ਰੋਸ ਹੈ, ਭੁਗਤਣਗੇ, ਜ਼ਰੂਰ ਭੁਗਤਣਗੇ। ਇਸੇ ਕਰਕੇ ਸੀਐਮ ਸਾਹਿਬ ਨੇ ਮਾਫੀ ਖੁਦ ਮੰਗੀ ਹੈ। ਸੋ ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਇਹ ਗੱਲ ਗਲਤ ਕਰ ਬੈਠੇ ਨੇ, ਸੋ ਜ਼ਰੂਰ ਲੋਕਾਂ ਦੇ ਵਿੱਚ ਰੋਸ ਹੈ ਤੇ ਲੋਕ ਉਹਨਾਂ ਨੂੰ ਨਹੀਂ ਚਾਹੁੰਦੇ।
ਅਗਰ ਰਿਤਿਕ ਸਰ ਗੱਲ ਕੀਤੀ ਜਾਵੇ ਆਪਾਂ ਤਰਨ ਤਾਰਨ ਦੀ ਹਲਕੇ ਦੀ, ਇੱਥੇ ਸਾਬਕਾ ਐਮਐਲਏ ਧਰਮਵੀਰ ਅਗਨੀਹੋਤਰੀ, ਉਹਨਾਂ ਦੇ ਜਾਣ ਨਾਲ ਜੋ ਕਾਂਗਰਸ ਪਾਰਟੀ ਨੂੰ ਜਿਹੜਾ ਘਾਟਾ ਪਿਆ ਵਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਜੇ?
ਜੀ ਬਿਲਕੁਲ ਜੀ, ਬਹੁਤ ਘਾਟਾ ਪਿਆ ਹੈ ਕਿ ਇੱਕ ਜਿਹੜਾ ਕਿ ਸ਼ਹਿਰ ਦੇ ਵਿੱਚ 42-45 ਸਾਲਾਂ ਬਾਅਦ ਇੱਕ ਸਭ ਤੋਂ ਵੱਡੀ ਗੱਲ ਹਿੰਦੂ ਚਿਹਰਾ ਅੱਗੇ ਆਇਆ ਸੀਗਾ। ਹਿੰਦੂਆਂ ਨੂੰ ਲੋਕਾਂ ਨੇ ਚੁਣਿਆ ਸੀਗਾ ਕਿ ਉਹਨਾਂ ਨੇ ਬਹੁਤ ਹੀ ਵਧੀਆ ਸੇਵਾ ਨਿਭਾਈ, ਬਟ ਅਨਫੋਰਚੂਨੇਟਲੀ ਉਹਨਾਂ ਦੇ ਡੈਥ ਹੋ ਗਈ। ਸੋ ਇਸੇ ਕਰਕੇ ਸਾਰੇ ਹੀ ਹਲਕੇ ਨੂੰ ਬਹੁਤ ਜ਼ਿਆਦਾ ਦੁੱਖ ਆ ਕਿ ਉਹ ਸਾਡੇ ਵਿੱਚ ਨਹੀਂ ਰਹੇ। ਉਹ ਬਹੁਤ ਹੀ ਵਧੀਆ ਇਨਸਾਨ ਸਨ, ਹਰ ਇੱਕ ਨੂੰ ਮਿਲਦੇ ਸਨ। ਅੱਜ ਵੀ ਲੋਕ ਉਹਨਾਂ ਨੂੰ ਯਾਦ ਕਰਦੇ ਆ ਵੀ ਕਿਸ ਤਰ੍ਹਾਂ ਲੋਕਾਂ ਨੂੰ ਮਿਲਦੇ ਸਨ। ਸੋ ਲੋਕ ਨਾ ਸਾਨੂੰ ਜਾਂ ਸਾਡੇ ਹਲਕੇ ਨੂੰ ਸਾਰਿਆਂ ਨੂੰ ਹੀ ਨਿੱਜੀ ਤੌਰ ਤੇ ਬਹੁਤ ਵੱਡਾ ਘਾਟਾ ਹੋਇਆ ਜੀ।
ਜਦੋਂ ਤੁਸੀਂ ਜਾਂਦੇ ਜੇ, ਆਪਣੀ ਚੋਣ ਕੈਂਪੇਨ ਦੇ ਵਿੱਚ ਜਾਂਦੇ ਜੇ, ਡਾਕਟਰ ਸਾਹਿਬ ਦਾ ਜ਼ਿਕਰ ਵੀ ਜ਼ਰੂਰ ਹੁੰਦਾ ਹੋਵੇਗਾ?
ਜੀ, ਬਿਲਕੁਲ ਸਰ, ਹੁੰਦਾ ਜੀ। ਲੋਕ ਪਿਆਰ ਕਰਦੇ ਨੇ, ਇਸੇ ਕਰਕੇ ਹੀ ਉਹਨਾਂ ਦੇ ਜਿਹੜਾ ਬੇਟਾ ਸੀਗਾ USA ਤੋਂ ਨਰੇਸ਼ ਅਗਨੀਹੋਤਰੀ ਜੀ, ਉਹ ਉਚੇਚੇ ਤੌਰ ਤੇ ਇੱਥੇ ਇਲੈਕਸ਼ਨ ਲੜਨ ਆਏ ਸੀ, ਕਿਉਂਕਿ ਕਈ ਲੋਕ ਚੱਲਦੇ ਨਹੀਂ ਸੀ ਪਏ, ਕੋਈ ਸਰਪੰਚ, ਕੋਈ ਐਮਸੀ, ਕਿ ਸਾਨੂੰ ਜੇ ਕੋਈ ਡਾਕਟਰ ਧਰਮਵੀਰ ਅਗਨੀਹੋਤਰੀ ਜੀ ਦਾ ਪਰਿਵਾਰ ਕੋਈ ਆ ਕੇ ਕਹੇ, ਉਹਨਾਂ ਦਾ ਲੜਕਾ ਜਾਂ ਕੋਈ ਸਾਨੂੰ ਕਹੇਗਾ ਚੱਲਣ ਨੂੰ ਤੇ ਅਸੀਂ ਚੱਲਾਂਗੇ, ਨਹੀਂ ਤੇ ਅਸੀਂ ਨਹੀਂ ਚੱਲਾਂਗੇ। ਸੋ ਉਚੇਚੇ ਤੌਰ ਤੇ ਇੱਥੇ ਤਰਨਤਾਰਨ ਆਏ ਸੀ ਤੇ ਕਈ ਜਣਿਆਂ ਨੂੰ ਉਹ ਨਾਲ ਚਲਾ ਕੇ ਗਏ ਨੇ ਜੀਰਾ ਸਾਹਿਬ ਦੇ। ਸੋ ਸਾਨੂੰ ਉਮੀਦ ਹੈ ਵੀ ਇਹ ਤਰਨਤਾਰਨ ਹਲਕੇ 'ਚ ਬਹੁਤ ਵੱਡੀ ਲੀਡ ਨਾਲ ਕਾਂਗਰਸ ਪਾਰਟੀ ਜਿੱਤੇਗੀ।
ਅਗਰ ਰਿਤਿਕ ਜੀ ਗੱਲ ਕੀਤੀ ਜਾਵੇ ਕਿ ਇਸ ਵੇਲੇ ਸਾਰੇ ਹੀ ਕਾਂਗਰਸੀ ਜਿਹੜੇ ਨੇ ਇੱਕ ਮੁੱਠ ਹੋ ਕੇ ਲੋਕ ਸਭਾ ਚੋਣਾਂ ਦੇ ਵਿੱਚ ਕੁਲਬੀਰ ਸਿੰਘ ਜੀਰਾ ਦੀ ਹਮਾਇਤ ਕਰ ਰਹੇ ਨੇ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਜੇ?
ਜੀ ਬਿਲਕੁਲ, ਬਹੁਤ ਵੱਡੀ ਗੱਲ ਹੈ ਵੀ ਇੱਕ ਲੀਡਰ ਦੇ ਨਾਲ ਸਾਰੇ ਚੱਲਣ। ਜਿਹਨੂੰ ਟਿਕਟ ਨਹੀਂ ਵੀ ਮਿਲੀ, ਸਰਬਜੀਤ ਸਿੰਘ ਡਿੰਪਾ ਜੀ ਸਾਬਕਾ MP ਨੇ, ਉਹਨਾਂ ਨੂੰ ਟਿਕਟ ਨਹੀਂ ਵੀ ਮਿਲੀ, ਫਿਰ ਵੀ ਉਹ ਉਹਨਾਂ ਦਾ ਬੇਟਾ ਉਪਦੇਸ਼ ਜੀ, ਉਹ ਸਾਰੇ ਖੁਦ ਬਹੁਤ ਹੀ ਵੱਡੇ ਲੈਵਲ ਤੇ ਆਪਣਾ ਜ਼ੋਰ ਲਾ ਕੇ ਕੁਲਬੀਰ ਸਿੰਘ ਜੀਰਾ ਜੀ ਨੂੰ ਜਿਤਾ ਰਹੇ ਨੇ। ਸੋ ਇਹ ਤੋਂ ਹੀ ਇੱਕ ਮੈਸੇਜ ਮਿਲਦਾ ਹੈ ਸਾਫ਼ ਕਲੀਅਰ ਕਿ 4 ਜੂਨ ਨੂੰ ਲੋਕਾਂ ਨੇ ਖੁਦ ਜਿਤਾ ਕੇ ਭੇਜਣਾ ਹੈ। ਸੋ ਜਿਹੜਾ ਸਾਡਾ ਖਡੂਰ ਸਾਹਿਬ ਹਲਕਾ ਇੰਨਾ ਪਿਛੜਾ ਰਹਿ ਗਿਆ, ਵਿਕਾਸ ਨਹੀਂ ਹੋ ਸਕਿਆ, ਸਾਨੂੰ ਉਮੀਦ ਹੈ ਵੀ ਲੋਕ ਸਹੀ ਫੈਸਲਾ ਲੈਣਗੇ ਤੇ ਜਿਹੜਾ ਸਾਡਾ ਖਡੂਰ ਸਾਹਿਬ ਹਲਕਾ ਪਿਛੜ ਗਿਆ, ਉਹ ਬਿਲਕੁਲ ਵਿਕਾਸ 'ਚ ਗਾਂਹ ਸਭ ਤੋਂ ਅੱਗੇ ਇੱਕ ਨੰਬਰ ਤੇ ਜੀਰਾ ਸਾਹਿਬ ਲਿਆਉਣਗੇ।
ਅਗਰ ਗੱਲ ਕਰੀਏ ਤੇ ਲੋਕ ਸਭਾ ਹਲਕਾ ਖਡੂਰ, ਅਗਰ ਗੱਲ ਕੀਤੀ ਜਾਵੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਪੈਂਦੇ ਨੇ। ਦੂਸਰੇ ਅਗਰ ਵਿਧਾਨ ਸਭਾ ਹਲਕਿਆਂ ਦੀ ਗੱਲ ਕੀਤੀ ਜਾਵੇ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਵਾ ਹੁੰਗਾਰਾ ਮਿਲ ਰਿਹਾ ਕਾਂਗਰਸ ਪਾਰਟੀ ਨੂੰ?
ਦੇਖੋ ਜੀ, ਕੱਲ੍ਹ ਮੈਂ ਗਿਆ ਖਡੂਰ, ਸੌਰੀ, ਖੇਮਕਰਨ, ਜਿਹੜਾ ਕਿ ਸੁਖਪਾਲ ਭੁੱਲਰ ਜੀ ਨੇ ਰੈਲੀ ਰੱਖੀ, ਉਹਦੇ 'ਚ ਹੀ ਪਤਾ ਲੱਗਦਾ ਵੀ ਜੋਸ਼ ਕਿੰਨਾ ਸੀਗਾ। ਬਹੁਤ ਵੱਡਾ ਇਕੱਠ ਉਹਨਾਂ ਨੇ ਕੀਤਾ ਸੀਗਾ। ਜੇ ਮੈਂ ਗੱਲ ਕਰਾਂ ਰਾਣਾ ਗੁਰਜੀਤ ਜੀ ਦਾ, ਬਹੁਤ ਵੱਡਾ ਕਪੂਰਥਲੇ ਹੋਲਡ ਹੈ, ਸਾਨੂੰ ਪੂਰਨ ਉਮੀਦ ਹੈ ਉੱਥੋਂ ਵੀ ਜਿੱਤਾਂਗੇ। ਉਹਨਾਂ ਦਾ ਜਿਹੜਾ ਬੇਟਾ ਹੈ, ਆਜ਼ਾਦ ਉਮੀਦਵਾਰ ਹੈ, ਉਹਨਾਂ ਨੇ ਵੀ ਸਮਰਥਨ ਦਿੱਤਾ, ਉਹ ਇੰਡੀ ਵੇਵ ਦੇ ਵਿੱਚ ਵੀ ਜਿੱਤ ਗਏ। ਤੇ ਇੱਥੇ ਉਹਨਾਂ ਨੇ, ਰਾਣਾ ਗੁਰਜੀਤ ਜੀ ਨੇ ਆਖਿਆ ਵੀ ਕੁਲਬੀਰ ਸਿੰਘ ਜੀਰਾ ਮੇਰਾ ਪੁੱਤਾਂ ਵਾਂਗ ਆ। ਸੋ ਮੈਨੂੰ ਉਮੀਦ ਹੈ ਵੀ ਅਸੀਂ ਹਰ ਇੱਕ ਹਲਕੇ 'ਚ ਬਹੁਤ ਵੱਡੀ ਲੀਡ ਲੈ ਕੇ ਜਿੱਤਾਂਗੇ।
ਕੀ ਅਪੀਲ ਕਰਨੀ ਚਾਹੁੰਦੇ ਜੇ ਆਖੀਰ ਦੇ ਵਿੱਚ, ਕੀ ਕਹਿਣਾ ਚਾਹੋਗੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਾਸੀਆਂ ਨੂੰ, ਜਾਂ ਤੁਸੀਂ ਤਰਨ ਤਾਰਨ ਦੀ ਕਮਾਂਡ ਵੀ ਤੁਹਾਡੇ ਕੋਲ ਹੈ, ਕੀ ਕਹਿਣਾ ਚਾਹੋਗੇ ਹਲਕਾ ਵਾਸੀਆਂ ਨੂੰ?
ਮੈਂ ਤੇ ਇਹੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਇਹ ਬਹੁਤ ਵੱਡਾ ਫੈਸਲਾ ਅਸੀਂ 5 ਸਾਲਾਂ ਬਾਅਦ ਲੈਂਦੇ ਹਾਂ, ਸੋ ਇਹਨੂੰ ਸੋਚ ਸਮਝ ਕੇ ਵਰਤੀਏ, ਕਿਉਂਕਿ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ। ਭਾਜਪਾ ਦੀ ਸਾਰੀ ਹੀ ਸਰਕਾਰ ਰੋਂਦੀ ਪਈ ਹੈ। 4 ਜੂਨ ਨੂੰ ਇਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਏਗਾ। ਸੋ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਹੈ, ਸੋ ਫਾਇਦਾ ਇੱਥੇ ਸਾਡਾ ਤਾਂ ਹੀ ਹੋ ਜੇ ਅਸੀਂ ਵੀ ਕਾਂਗਰਸ ਪਾਰਟੀ ਦਾ ਨੁਮਾਇੰਦਾ ਇੱਥੋਂ ਜਿਤਾਈਏ, ਤਾਂ ਕਿ ਸਾਡਾ ਇੱਥੇ ਵਿਕਾਸ ਹੋ ਸਕੇ। ਜੇ ਫਿਰ ਅਸੀਂ ਕਿਸੇ ਹੋਰ ਨੂੰ ਜਿਤਾ ਤਾ, ਫਿਰ ਖਡੂਰ ਸਾਹਿਬ ਜਿਵੇਂ ਕਿ ਪਿਛੜਿਆ ਆਪਣਾ ਹਲਕਾ ਰਹਿ ਗਿਆ, ਵਿਕਾਸ ਨਹੀਂ ਹੋ ਸਕਿਆ, ਫਿਰ ਇਤਨਾ ਹੀ ਸਾਨੂੰ ਦਿਖੇਗਾ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ 1 ਜੂਨ ਨੂੰ ਸਾਰੇ ਆਪਣਾ ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਜ਼ਰੂਰ ਵੋਟ ਪਾਉਣ ਜਾਣ ਤੇ ਕੁਲਬੀਰ ਸਿੰਘ ਜੀਰਾ ਜੀ ਨੂੰ ਜਿਤਾਉਣ, ਤਾਂ ਕਿ ਸਾਡੇ ਖਡੂਰ ਸਾਹਿਬ ਹਲਕੇ ਦਾ ਵਿਕਾਸ ਹੋ ਸਕੇ।
ਧੰਨਵਾਦ ਜੀ ਰਿਤਿਕ ਜੀ ਗੱਲਬਾਤ।
Thank you ਜੀ, ਧੰਨਵਾਦ।
ਇਹ ਸਨ ਰਿਤਿਕ ਅਰੋੜਾ ਜੀ, ਜਿਨ੍ਹਾਂ ਨੇ ਦੱਸਿਆ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਆ ਚੋਣ ਮੁਹਿੰਮ ਕਾਂਗਰਸ ਵੱਲੋਂ ਚਲਾਈ ਜਾ ਰਹੀ ਹੈ, ਕਿਸ ਤਰ੍ਹਾਂ ਦਾ ਪਿਆਰ ਜਿਹੜਾ ਵਾ ਲੋਕਾਂ ਵੱਲੋਂ ਦਿੱਤਾ ਜਾ ਰਿਹਾ ਵਾ। ਤੇ ਉਹਨਾਂ ਨੇ ਅਪੀਲ ਵੀ ਕੀਤੀ ਕਿ ਵੱਧ ਤੋਂ ਵੱਧ ਜਿਹੜੀ ਆ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਕੁਲਬੀਰ ਸਿੰਘ ਜੀਰਾ ਨੂੰ ਵੋਟ ਦਿਓ, ਤਾਂ ਕਿ ਪੰਜਾਬ ਨੂੰ ਜਾਂ ਹਲਕਾ ਖਡੂਰ ਸਾਹਿਬ ਦਾ ਵਿਕਾਸ ਹੋ ਸਕੇ। ਐਸੀਆਂ ਹੋਰ ਗੱਲਬਾਤ ਕਰਨ ਲਈ ਤੁਸੀਂ ਸਾਡੇ ਨਾਲ ਬਣੇ ਰਹੋ 9 ਪ੍ਰੋ ਪੰਜਾਬ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।